ਸਹਿਜ ਕਰੋ ਵਪਾਰ। ਮੈਂ ਰਾਮ ਨਾਮ ਧਨ ਲਾਦਿਆ, ਮੈਂ ਰਾਮ ਨਾਮ ਧਨ ਲਾਦਿਆ, ਲਿਖ ਲਾਦੀ ਸੰਸਾਰ।
ਗੁਰਵਾਰ ਪਾਰ ਕੇ ਦਾਨੀਆਂ ਲਿਖ ਲੈ ਹੋ ਆਲੇ ਪਤਾਲ। ਗੁਰਵਾਰ ਲੈ ਹੋ ਆਲੇ ਪਤਾਲ। ਮੋਹਿ ਜਮ ਡੰਡ ਨਾ ਲਾਗਈ, ਮੋਹਿ ਜਮ ਡੰਡ ਨਾ ਲਾਗਈ, ਅਸੀ ਲੈ ਸਰਬ ਜਾਲ।
ਜੈਸਾ ਰੰਗ ਕਾ
ਰੰਗ ਕੁਸੁੰਬ ਕਾ, ਐਸਾ ਇਹ ਸੰਸਾਰ। ਮੇਰੇ ਰਮਈਏ ਰੰਗ ਮਜੀਠ ਕਾ, ਮੇਰੇ ਰਮਈਏ ਰੰਗ ਮਜੀਠ ਕਾ,
ਕਹਿ ਰਵਿਦਾਸ ਚਮਾਰ।
ਮੇਰਾ ਦਾਤਾ ਲੱਭਿਆ ਜਾਏ ਰੇ,
ਮੇਰਾ ਦਾਤਾ ਲੱਭਿਆ ਜਾਏ ਰੇ।
ਮੇਰਾ ਦਾਤਾ ਲੱਭਿਆ ਜਾਏ ਰੇ।
ਮੇਰਾ
ਜੈਕਾਰਾ ਪੰਛੀ ਵੜਨਾ।
ਸਰਬਤ ਬਣ ਕੇ ਰੋਕ ਦਿੱਤੀ ਹੈ ਜ਼ੁਲਮਾਂ ਵਾਲੀ ਹਨੇਰੀ, ਕਲਰਾਂ ਦੇ ਵਿੱਚ ਬੋਲ ਗਈ ਮੇਰੇ ਸਤਿਗੁਰ ਦੀ ਹੁਣ। ਅਸੀਂ ਅਸੀਂ ਪੁੱਤ ਚਮਾਰਾਂ ਦੇ ਦੋਸਤੋ, ਹਾਂਜੀ ਸਾਡੇ ਕਮਲ ਪ੍ਰਧਾਨ ਸਾਹਿਬ, ਹਾਂ, ਅਸੀਂ ਪੁੱਤ ਚਮਾਰਾਂ ਦੇ ਦੋਸਤੋ ਤੇ ਸਾਨੂੰ ਅਣਖ ਪਿਆਰੀ, ਅਸੀਂ ਭੀਖ ਨਹੀਂ ਮੰਗਦੇ ਮੌਤ ਕੋਲੋਂ, ਤੇ ਸਾਡੀ ਇਹੋ ਨਾਰੀ ਆ, ਹੱਸ ਹੱਸ ਕੇ ਜਿੰਦ ਤੇ ਸਹਿ ਲਈਏ ਜਦੋਂ ਪੈਂਦੀ ਭਾਰੀ ਆ। ਉਹ ਸੱਜਣਾ ਐਵੇਂ ਨਹੀਂ ਸਾਨੂੰ ਜਹਾਨ ਕਰਦਾ, ਤੇ ਸਾਡੀ ਸ਼ੇਰਾਂ ਨਾਲ ਯਾਰੀ ਆ, ਔਰ ਸ਼ੇਰਾਂ ਦਾ ਪਤਾ ਲਾਵੇ ਕੌਮ ਰਵਿਦਾਸੀਆ ਕੌਮ ਹੈ। ਹੱਥ ਪੰਨ ਦੀ ਮਿਹਨਤ ਕਰਕੇ ਕਰਦੀ ਦੂਰ ਗਰੀਬੀ, ਮਾਰ ਮਾਰ ਕੇ ਟੱਕਰਾਂ ਵਾਪਸ ਮੁੜ ਕੇ ਬਦਨਸੀਬੀ, ਵਾਪਸ ਮੁੜ ਕੇ ਬਦਨਸੀਬੀ। ਕਾਮਯਾਬੀ ਖੁਦ ਆ ਕੇ ਸਾਡੇ ਦਰ ਤੇ ਦਸਤਕ ਦਿੰਦੀ ਏ।
ਚੜ੍ਹਦੀ ਕਲਾ ਚ ਰਹਿੰਦੀ ਏ, ਤੇਰੀ ਮੇਰੇ
ਬੰਦਾ ਹੋ ਅਮੀਰ ਅਮੀਰ ਤੇ ਘਰੇ ਹੋ, ਜੇ ਨੇਕ ਨਹੀਂ ਉਹ ਇਨਸਾਨ ਹੈ ਨਹੀਂ। ਜਿਹੜਾ ਕੱਢੇ ਨਾ ਦਸਵੰਧ ਗੁਰੂ ਘਰ ਦਾ, ਉਹ ਦੋ ਹੀ ਜਹਾਨ ਦੀ ਪ੍ਰਵਾਨ ਹੈ। ਉਹਦੇ ਬੋਲਾਂ 'ਚ ਅਸਰ ਨਹੀਂ ਹੋ ਸਕਦਾ ਜਿਹੜੇ ਸ਼ਖਸ ਦੀ ਮਿੱਠੀ ਜ਼ਬਾਨ ਹੈ। ਪੁੰਨ ਦਾਨ ਪੁੰਨ ਦਾਨ ਤਾਂ ਭੋਲੇ ਆ ਬਹੁਤ ਕਰਦੇ, ਪਰ ਖੁਸ਼ੀ ਦੇਣ ਤੋਂ ਵੱਡਾ ਕੋਈ ਦਾਨ ਹੈ ਨਹੀਂ। ਜਿਹਨੂੰ ਖੁਸ਼ ਕਰਦਾ ਉਹਦੇ ਵਰਗਾ ਕੋਈ ਦਾਨ ਨਹੀਂ ਹੈ। ਅਰੇ ਹੱਥ ਪੰਨ ਦੀ ਮਿਹਨਤ ਕਰਕੇ ਕਰਦੀ ਦੂਰ ਗਰੀਬੀ, ਮਾਰ ਮਾਰ ਕੇ ਟੱਕਰਾਂ ਵਾਪਸ ਮੁੜ ਕੇ ਬਦਨਸੀਬੀ। ਹੱਥ ਪੰਨ ਦੀ ਮਿਹਨਤ ਕਰਕੇ ਕਰਦੀ ਦੂਰ ਗਰੀਬੀ, ਮਾਰ ਮਾਰ ਕੇ ਟੱਕਰਾਂ ਵਾਪਸ ਮੁੜ ਕੇ ਬਦਨਸੀਬੀ। ਕਾਮਯਾਬੀ ਖੁਦ ਆ ਕੇ ਸਾਡੇ ਦਰ ਤੇ ਦਸਤਕ ਦਿੰਦੀ ਐ।
ਉਹ ਕੌਮ ਤੇਰੀ ਰਵਿਦਾਸ ਗੁਰੂ
ਦੀ ਚੜ੍ਹਦੀ ਕਲਾ ਚ ਰਹਿੰਦੀ ਏ।
ਉਹ ਕੌਮ ਤੇਰੀ ਮੇਰੇ ਸਤਿਗੁਰ ਦੀ
ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਰਵਿਦਾਸ ਗੁਰੂ
ਦੀ ਚੜ੍ਹਦੀ ਕਲਾ ਚ ਰਹਿੰਦੀ ਏ।
ਦਾਸ ਦੇ ਪ੍ਰਗਟ ਕਰਦੀ ਆ। ਅਰੇ ਦੇ ਰਹੇ ਕਸ਼ਮੀਰ ਸੁਨੇਹਾ, ਸੂਰਜ ਚੰਦ ਸਿਤਾਰੇ, ਆਉਣ ਵਾਲੇ ਸਮੇਂ ਦੇ ਤੇਰੇ ਭਗਤ ਪਿਆਰੇ। ਦੇ ਰਹੇ ਕਸ਼ਮੀਰ ਸੁਨੇਹਾ, ਸੂਰਜ ਆਉਣ ਵਾਲੇ ਸਮੇਂ ਦੇ ਵਾਰਿਸ ਤੇਰੇ ਭਗਤ ਪਿਆਰੇ। ਅਲੱਗ ਵਾਲੀਆਂ ਗੱਲਾਂ ਨਹੀਂ ਕਹਿੰਦਾ, ਦੁਨੀਆ ਸਾਰੀ ਕਹਿੰਦੀ ਹੈ।
ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਮੇਰੇ ਸਤਿਗੁਰ ਦੀ
ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਗੱਲਾਂ ਗੱਲਾਂ ਵਿੱਚ ਗੱਲ ਦੀ ਤਾਂ ਗਾਲ ਬਣ ਜੇ, ਬਿਨਾਂ ਗਾਲ ਤੋਂ ਪੰਗਾ ਨਹੀਂ ਹੋ ਸਕਦਾ। ਨੰਗੇ ਵੇਖੇ ਨੇ ਸੇਕ ਦੇ ਧੁੱਪ ਦੇ ਤੇ ਮਸਤਾਂ ਵਾਂਗ ਕੋਈ ਨੰਗਾ ਨਹੀਂ ਹੋ ਸਕਦਾ। ਹਿੰਦੂ, ਸਿੱਖ, ਮੁਸਲਮਾਨ ਤੇ ਅੱਡ ਹੋ ਗਏ, ਤਿੰਨਾਂ ਬਾਅਦ ਤਿਰੰਗਾ ਨਹੀਂ ਹੋ ਸਕਦਾ। ਤੇ ਜਿਹੜਾ ਜਿਹੜਾ ਕਰੇ ਬੁਰਾਈ ਦੂਜਿਆਂ ਦੀ, ਉਹ ਆਪ ਵੀ ਚੰਗਾ ਨਹੀਂ ਹੋ ਸਕਦਾ। ਕਲਰਾਂ ਦੇ ਵਿੱਚ ਗੋਲ ਦਿਲਾਂ ਤੇ ਕੋਟ ਦਾ ਪਿਆ ਕੇ ਬਣ ਬਣ ਕੇ ਰੋਟੀ ਹੈ ਜ਼ੁਲਮਾਂ ਵਾਲੀ ਕਦੀ ਹੋਣੀ ਹੋਣੀ ਜਾਂਦੇ ਕਹਿੰਦੀ ਹੈ। ਕੌਮ ਤੇਰੀ ਰਵਿਦਾਸ ਗੁਰੂ
ਦੀ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਮੇਰੇ ਸਤਿਗੁਰ ਦੀ
ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਮੇਰੇ ਸਤਿਗੁਰ ਦੀ
ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ
ਮੇਰੇ ਸਤਿਗੁਰ ਦੀ ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ
ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਮੇਰੇ ਸਤਿਗੁਰ ਦੀ
ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਮੇਰੇ ਸਤਿਗੁਰ ਦੀ
ਹੁਣ ਚੜ੍ਹਦੀ ਕਲਾ ਚ ਰਹਿੰਦੀ ਏ।
ਕੌਮ ਤੇਰੀ ਮੇਰੇ ਸਤਿਗੁਰ ਦੀ
ਚੜ੍ਹਦੀ ਕਲਾ ਚ ਰਹਿੰਦੀ ਏ।
ਸੋਨਰ
ਸਤਿਗੁਰੂ
ਰੋਡ ਇੰਦਰਾ ਕਲੋਨੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿੱਚ, ਜੋ ਕਿ ਸੰਗਤਾਂ ਦੇ ਸਹਿਯੋਗ ਨਾਲ, ਪ੍ਰਧਾਨ ਜੀ ਦੇ ਸਹਿਯੋਗ ਨਾਲ ਜੋ ਕਿ ਪ੍ਰਧਾਨ ਜੀ ਦਾ ਸਹਿਯੋਗ ਸਾਰੇ ਮਹੱਲੇ ਨੇ ਦਿਲੋਂ ਕੀਤਾ ਜੇ, ਜੋ ਅੱਜ ਜੋ ਉਪਰਾਲਾ ਆਪਾਂ ਕਰਦੇ ਪਏ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਗੁਰਬਾਣੀ ਦੇ ਨਾਲ ਨਿੱਕੇ ਛੋਟੇ ਛੋਟੇ ਬੱਚਿਆਂ ਨੂੰ ਜੋੜਦੇ ਪਏ ਆ। ਇਸ ਦੇ ਵਿੱਚ ਪ੍ਰਧਾਨ ਜੀ ਦਾ, ਸਾਡਾ ਨਰੇਸ਼ ਕੁਮਾਰ ਜੀ ਦਾ ਬਹੁਤ ਬਹੁਤ ਸਾਡੇ ਨਾਲ ਯੋਗਦਾਨ ਦਿੱਤਾ ਜੇ ਤੇ ਮਹੱਲਾ ਨਿਵਾਸੀਆਂ ਦੇ ਤੇ ਆਪਣੀ ਪ੍ਰਚਾਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਹੀ ਜੋ ਕਿ ਸਾਡੇ ਛੋਟੇ ਛੋਟੇ ਬੱਚੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੁੜੇ ਰਹਿਣ ਤੇ ਰਵਿਦਾਸ ਮਹਾਰਾਜ ਦੇ ਬ- ਮੰਦਰਾਂ 'ਚ ਹਰ ਵੇਲੇ ਬੱਚਿਆਂ ਦੀ ਰੌਣਕਾਂ ਲੱਗਣ, ਤੋਂ ਇਹਨਾਂ ਬੱਚਿਆਂ ਨਾਲ ਹੀ ਸਾਡਾ ਗਾਂਹ ਜੋ ਕਿ ਕੌਮ ਅੱਗੇ ਵਧੂਗੀ। ਇਹਨਾਂ ਬੱਚਿਆਂ ਦੇ ਹੌਸਲੇ 'ਚ ਬੁਲੰਦ ਆਪਾਂ ਹੀ ਕਰਨੇ ਆ ਇੱਕ ਦੂਜੇ ਦਾ ਸਾਥ ਦੇ ਕੇ। ਅੱਜ ਸਾਨੂੰ ਬੜੀ ਖੁਸ਼ੀ ਹੋਈ ਚਬਾਲ ਰੋਡ ਇੰਦਰਾ ਕਲੋਨੀ, ਜੋ ਕਿ ਸਾਰੀਆਂ ਮੇਰੀਆਂ ਮਾਵਾਂ, ਭੈਣਾਂ, ਭਰਾਵਾਂ, ਭਰਾ ਜੋ ਇਕੱਠੇ ਹੋ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਸਾਡਾ ਸਾਥ ਦਿੱਤਾ। ਸਾਨੂੰ ਇੰਨਾ ਕੁ ਜਾਣੀ ਇੰਨੀ ਖੁਸ਼ੀ ਹੋਈ, ਜਿਸ ਤਰ੍ਹਾਂ ਇੰਦਰਾ ਕਲੋਨੀ ਦੇ ਪ੍ਰਧਾਨਾਂ ਨੇ ਤੇ ਭੋਲੀ ਜੀ ਨੇ, ਟੋਨੀ ਜੀ ਨੇ, ਕਮਲ ਭੋਲਾ ਜੀ ਨੇ ਸਾਥ ਦਿੱਤਾ, ਨਰੇਸ਼ ਕੁਮਾਰ ਜੀ ਨੇ ਸਾਥ ਦਿੱਤਾ, ਸੰਦੀਪ ਪੀੜੀ ਜੀ ਨੇ। ਆਪਾਂ ਅਗਰ ਇਸ ਤਰ੍ਹਾਂ ਹੀ ਇੱਕ ਦੂਜੇ ਇਕਜੁੱਟ ਹੋ ਕੇ ਆਪਣੇ ਰਵਿਦਾਸੀਆ ਕੌਮ ਹਰ ਸਮਾਜ, ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਹੀ ਪਹੁੰਚੇ ਵੀ ਇਹ ਸਾਰੇ ਹੀ ਭਰਾ ਇੱਕ ਮੁੱਠ ਨੇ। ਸਾਨੂੰ ਜੋ ਕੋਈ ਵੱਖਰੇ ਕਹਿੰਦੇ ਨੇ, ਆਪਾਂ ਵੱਖਰੇ ਨਹੀਂ, ਸਾਰੇ ਭਰਾ ਇੱਕੋ ਹੀ ਮੁੱਠ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਦਾ
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬੱਚਿਆਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਵੀ ਆਪਣੇ ਪ੍ਰਚਾਰਕ ਕਮੇਟੀ ਨਾਲ ਜੁੜੋ। ਜਿਹੜੀ ਇਹ ਪ੍ਰਚਾਰਕ ਕਮੇਟੀ ਹੁਸ਼ਿਆਰਪੁਰ ਤੋਂ ਤੁਰੀ ਹੈ, ਇਹਦੇ ਨਾਲ ਜੁੜੋ। ਇਹ ਰਾਮਪਾਲ, ਹੋਰ ਵੀ ਜਿੰਨੇ ਵੀ, ਚਲੋ ਮੈਂ ਨਾਂ ਨਹੀਂ ਜਾਣਦਾ, ਬਹੁਤ ਅੱਛੇ ਜਿਹੜੀ ਇਹਨਾਂ ਨੇ ਅੱਜ ਸਾਡੇ ਮੁਹੱਲੇ ਦੇ ਵਿੱਚ, ਇੰਦਰਾ ਕਲੋਨੀ ਦੇ ਵਿੱਚ ਜਿਹੜੀ ਗੁਰਬਾਣੀ ਦਾ ਪਾਠ ਕੀਤਾ, ਮੈਂ ਕਿਹਾ ਵੀ ਮਨ ਤਾਸ਼-ਬਾਸ਼ ਹੋ ਗਿਆ। ਮੈਂ ਇਹ ਨਹੀਂ ਵੀ ਇੰਦਰਾ ਕਲੋਨੀ ਦੇ ਬੱਚਿਆਂ ਨੂੰ ਕਹਿਣਾ ਚਾਹੁੰਦਾ ਵਾਂ, ਹਰ ਬੱਚੇ ਨੂੰ, ਹਰ ਜਿੰਨੇ ਵੀ ਬੱਚੇ ਨੇ, ਆਪਣੀ ਚਮਿਆਰ ਬਰਾਦਰੀ ਹੈ, ਇਸ ਬਾਣੀ ਨਾਲ ਹਰ ਸ਼ਖਸ ਨੂੰ, ਹਰ ਇਨਸਾਨ ਨੂੰ, ਹਰ ਬੱਚੇ ਨੂੰ ਜੁੜਨਾ ਜਾਣਾ ਚਾਹੀਦਾ ਤੇ ਇਹਨੂੰ ਆਪਾਂ ਅੱਗੇ ਲੈ ਕੇ ਚੱਲੀਏ।
ਅੱਗੇ ਲੈ ਕੇ ਚੱਲੋ।
ਜੈ ਗੁਰੂਦੇਵ, ਧੰਨਵਾਦ।
ਮੈਂ ਨਰੇਸ਼ ਕੁਮਾਰ, ਪ੍ਰਧਾਨ ਇੰਦਰਾ ਕਲੋਨੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਇੱਥੇ ਆਏ ਨੇ, ਇਹਨਾਂ ਨੇ ਕੀਰਤਨ ਦਰਬਾਰ ਲਾਇਆ ਜੀ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਰਾਮ ਕੁਮਾਰ ਦਾ, ਬਾਕੀ ਸਾਡੇ ਟੋਨੀ, ਭੋਲਾ, ਭੋਲੀ, ਗਮ, ਕੁਲਦੀਪ, ਸਾਰੀ ਟੀਮ ਨੂੰ, ਪੂਰੀ ਟੀਮ ਨੂੰ, ਸੰਜੀਵ ਜੀ ਨੂੰ ਪੂਰੀ ਵਧਾਈ ਦਿੰਦਾ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ।